ਪਬਲਿਕ ਸੇਫਟੀ ਸਾਡੀ ਪ੍ਰਾਇਓਰਟੀ ਹੈ ਔਰ ਸਾਡਾ ਮੇਨ ਡਿਊਟੀ ਹੈ ਟੂ व्हीਲਰ ਦੇ ਉੱਤੇ ਜਿਹੜੇ ਮੈਟਰਲ ਸੇਫਟੀ ਦੇ ਨੈਕ ਸੇਵਰ ਇੱਕ ਰਿੰਗਸ ਨੇ ਵਾਰਦਾ ਇੱਕ ਪ੍ਰੀਵੈਂਸ਼ਨ ਹੈ ਕਿਉਂਕਿ ਟੂ व्हीਲਰ ਦੇ ਉੱਤੇ ਲੱਗਦਾ ਜਿਸ ਨਾਲ ਜੇ ਇਮੀਡੀਏਟ ਜਿਹੜੀ ਹੈ ਚਾਈਨਾ ਤੋਂ ਜਿੱਤੇ ਬੰਦਾ ਉੱਜਦਾ ਵੀ ਹੈ ਉਹਦੇ ਚੋਂ ਪਹਿਲਾ ਹੈ ਕਿ ਉਹਨੂੰ ਟਾਈਮ ਮਿਲ ਜਾਂਦਾ ਹੈ ਜੇ ਉਹ ਆਪਣੇ ਆਪ ਨੂੰ ਬਚਾ ਸਕੇ ਔਰ ਇਹਦੇ ਵਿੱਚ ਇਨਫੋਰਸਮੈਂਟ ਜਿਹੜੀ ਆ ਉਹਦੇ ਤੇ ਵੀ ਕਾਫੀ ਅਸੀਂ ਕੰਮ ਕੀਤਾ ਜੇ 2025 ਤੇ ਜੇ ਹੁਣ ਤੱਕ 26 ਦੇ ਸ਼ੁਰੂ ਤੱਕ 24 ਕੇਸ ਦਾ ਹੋਏ ਨੇ ਚਾਈਨਾ ਡੋਰ ਦੇ 28 ਲੋਕ ਅਰੈਸਟ ਹੋਏ ਆ 4276 ਜਿਹੜੇ ਰੋਲਸ ਨੇ ਉਹ ਅਸੀਂ ਬ੍ਰਾਮ ਹਿੱਤੇ ਔਰ ਇਸੇ ਤਰ੍ਹਾਂ ਇਹ ਕੰਟੀਨਿਊ ਕਰਾਂਗੇ ਔਰ ਇਹ ਡਰੋਨਸ ਰਾਹੀਂ ਸਪੈਸ਼ਲ ਟੀਮ ਅਸੀਂ ਜਸਤ ਸੇਵਾ ਸੁਸਾਇਟੀ ਦੇ ਸਿਵਲ ਅਫਸਰਸ਼ਨ ਨਾਲ ਲੈ ਕੇ ਉਹ ਕੰਮ ਕਰਾਂਗੇ ਸਰਵਰ ਵੱਲੋਂ ਹਮੇਸ਼ਾ ਅਸੀਂ ਕਮਿਊਨਿਟੀ ਫਰੈਂਡਲਿੰਗ ਪੁਲਿਸਿੰਗ ਨੂੰ ਤਰਜੀਹ ਦਿੱਤੀ ਹੈ ਔਰ ਪਬਲਿਕ ਸੇਫਟੀ ਸਾਡੀ ਪ੍ਰਾਇੋਰਟੀ ਹੈ ਔਰ ਸਾਡਾ ਮੇਨ ਡਿਊਟੀ ਹੈ ਇਹਦੇ ਜਸਤ ਸੇਵਾ ਸੁਸਾਇਟੀ ਨੇ ਪਿਛਲੀ ਵਾਰ ਵੀ ਸਾਡੇ ਨਾਲ ਮਿਲ ਕੇ ਤੁਹਾਨੂੰ ਯਾਦ ਹੋਣਾ ਡਰੋਨਸ ਦੇ ਰਾਹੀਂ ਆਪਾਂ ਕਾਫੀ ਚਾਈਨਾ ਡੋਰ ਦੇ ਉੱਤੇ ਜਿਹੜਾ ਪ੍ਰिवेंशन ਤੇ ਇਨਫੋਰਸਮੈਂਟ ਦੇ ਵੱਲ ਧਿਆਨ ਦਿੱਤਾ ਸੀ ਔਰ ਬੜੇ ਏچھے ਰਿਜ਼ਲਟ ਆਏ ਸੀ ਹੁਣ ਇਸ ਵਾਰ ਵੀ ਇਹ ਹਰਸਿਮਰਨ ਸਿੰਘ ਜਿਹੜੇ ਤੇ ਉਹਨਾਂ ਦੀ ਟੀਮ ਹੈ ਉਹਨਾਂ ਨੇ ਮੈਂ ਉਹਨਾਂ ਨੂੰ ਮੁਬਾਰਕਬਾਦ ਵੀ ਦਿੰਨਾ ਤੇ ਸ਼ਲਾਘਾ ਵੀ ਕਰਦਾ ਇਸ ਗੱਲ ਦੀ ਕਿ ਉਹਨਾਂ ਨੇ ਇਸ ਚੀਜ਼ ਚ ਪਹਿਲ ਕਦਮੀ ਕੀਤੀ ਹੈ ਔਰ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਦੇ ਨਾਲ ਰਲ ਕੇ ਟੂ व्हीਲਰ ਦੇ ਉੱਤੇ ਜਿਹੜੇ ਮੈਟਰਲ ਸੇਫਟੀ ਜਿਹਨੂੰ ਆਪਾਂ ਕਹਿ ਸਕਦੇ ਨੇ ਨੈਕ ਸੇਵਰ ਇੱਕ ਰਿੰਗਸ ਨੇ ਵਾਰਦਾ ਇੱਕ ਪ੍ਰੋਵੈਂਸ਼ਨ ਹੈ ਕਿਉਂਕਿ ਟੂ-ਵਿਲਰ ਦੇ ਉੱਤੇ ਲੱਗਦਾ ਜਿਸ ਨਾਲ ਕਿ ਇਮੀਡੀਏਟ ਜਿਹੜੀ ਹੈ ਚਾਈਨਾ ਤੋਂਰ ਜੇ ਕਿਤੇ ਬੰਦਾ ਉਲਝਦਾ ਵੀ ਹੈ ਉਹਦੇ ਚੋਂ ਪਹਿਲਾਂ ਆ ਕੇ ਉਹਨੂੰ ਟਾਈਮ ਮਿਲ ਜਾਂਦਾ ਹੈ ਕਿ ਉਹ ਆਪਣੇ ਆਪ ਨੂੰ ਬਚਾ ਸਕੇ ਔਰ ਇੱਕ ਤਰ੍ਹਾਂ ਦਾ ਉਹਨੂੰ ਮੈਂ ਸਮਝਦਾ ਕਿ ਸ਼ੀਲਡ ਹੈ ਜਿਸ ਤੋਂ ਕਿ ਹਿਊਮਨ ਲਾਈਫ ਨੂੰ ਪ੍ਰੋਟੈਕਟ ਕੀਤਾ ਜਾਂਦਾ ਔਰ ਇਹਦੇ ਚ ਇਨਫੋਰਸਮੈਂਟ ਜਿਹੜੀ ਹੈ ਉਹਦੇ ਤੇ ਵੀ ਕਾਫੀ ਅਸੀਂ ਕੰਮ ਕੀਤਾ ਜੇ 2025 ਤੱਕ ਹੁਣ ਤੱਕ 22 ਦੇ ਸ਼ੁਰੂ ਤੱਕ 24 ਕੇਸ ਦਰਜ ਹੋਏ ਨੇ ਚਾਇਨਾ ਡੋਰ ਦੇ 28 ਬਲੋਕ ਅਰੈਸਟ ਹੋਏ ਆ 4276 ਜਿਹੜੇ ਰੋਲਸ ਨੇ ਉਹ ਅਸੀਂ ਬਰਾਮਦ ਕੀਤੇ ਔਰ ਇਸੇ ਤਰ੍ਹਾਂ ਇਹ ਕੰਟੀਨਿਊ ਕਰਾਂਗੇ ਹੁਣ ਜਿਹੜਾ ਕਿਉਂਕਿ ਮੌਸਮ ਆ ਰਿਹਾ ਹੈ ਜਿਹਦੇ ਵਿੱਚ ਪਤੰਗਾਂ ਨੇ ਉਡਾਇਆ ਜਾਣਾ ਔਰ ਉਹਦੇ ਵਿੱਚ ਡਰੋਨਸ ਰਾਹੀਂ ਸਪੈਸ਼ਲ ਟੀਮਸ ਅਸੀਂ ਜਸ ਸੇਵਾ ਸੁਸਾਇਟੀ ਤੇ ਸਿਵਲ ਐਡਮਿਨਿਸਟ੍ਰੇਸ਼ਨ ਨਾਲ ਲੈ ਕੇ ਉਹ ਕੰਮ ਕਰਾਂਗੇ ਔਰ ਇਸ ਤੋਂ ਇਲਾਵਾ ਜਿਹੜਾ ਮਿਊਸਪਲ ਕਾਰਪੋਰੇਸ਼ਨ ਉਹੀ ਅਸੀਂ ਟੇਕ ਅਪ ਕਰ ਰਹੇ ਆ ਕਿ ਸਾਰੇ ਪੁਲਾਂ ਦੇ ਉੱਤੇ ਸਵੀਪਿੰਗ ਟੀਮਸ ਲਾਉਣ ਜਿਵੇਂ ਪਿਛਲੇ ਸਾਲ ਲਾਈਆਂ ਸੀ ਤਾਂ ਕਿ ਜੇ ਕੋਈ ਚੋਡੋਰ ਵਗੈਰਾ ਉੱਥੇ ਫਸੀ ਹੋਈ ਹੈ ਉਹਨੂੰ ਇਮੀਡੀਐਟਲੀ ਰਿਮੂਵ ਕੀਤਾ ਜਾਵੇ ਸਰ ਸਪਲਾਈ ਚੇਨ ਤੋੜਨ ਦੀ ਨਾ ਪਰਸ ਤੇ ਉਹ ਤਾਂ ਬੈਕਵਰਡ ਲਿੰਕੇਜਸ ਤੇ ਕੰਮ ਕਰ ਰਹੇ ਆ ਜੇ ਤੁਹਾਡੇ ਸਾਹਮਣੇ ਆਪਾਂ ਦੱਸ ਰਹੇ 4276 ਜੇ ਰਿਕਵਰੀ ਹੈ ਮੈਨੂੰ ਲੱਗਦਾ ਕਾਫੀ ਸਿਗਨੀਫੀਕੈਂਟ ਹੈ ਇਹ ਔਰ ਬੈਕਵਰਡ ਲਿੰਕੇजेस ਇਹਨਾਂ ਸਾਰਿਆਂ ਦੇ ਉੱਤੇ ਅਸੀਂ ਕੰਮ ਕਰ ਰਹੇ ਹਾਂ ਪਾਕਿਸਤਾਨੀ ਨੂੰ ਜ਼ੋਰ ਵੀ ਆ ਰਹੀ ਸ਼ੁਰੂ ਹੋ ਗਈ ਹੈ ਜੀ ਉਹ ਕੋਈ ਨਹੀਂ ਦੇਖੋ ਮੈਂ ਉਹਦੇ ਬਾਰੇ ਨਹੀਂ ਕਮੈਂਟ ਕਰ ਸਕਦਾ ਬਿਕੋਜ਼ ਉਹ ਟੈਕਨੀਕਲ ਜੀ ਗੱਲ ਹੈ ਕਿ ਚਾਈਨਾ ਡੋਰ ਬਾਰੇ ਨੂੰ ਜਿਆਦਾ ਕਹਿੰਦੇ ਬਿਕੋਜ਼ ਇਹ ਜੋ ਮੈਨੂੰ ਲੱਗਦਾ ਕਿ ਫਿਸ਼ਿੰਗ ਨੈਟਸ ਟਾਈਪ ਚੀਜ਼ ਹੈਗੀ ਹੈ ਜਿਹੜੀ ਕਿ ਫਿਸ਼ਰਮੈਨ ਯੂਜ਼ ਕਰਦੇ ਆ ਔਰ ਇਹਦਾ ਤੁਰ ਕੋਈ ਨਹੀਂ ਹੈਗਾ ਇਮੀਡੀਏਟਲੀ ਬੰਦੇ ਔਰ ਪੰਛੀ ਜਿਹੜੇ ਪੱਛੀ ਨੇ ਪੰਛੀ ਨੇ ਸਾਡੇ ਐਨੀਮਲਸ ਉਹਨਾਂ ਵਾਸਤੇ ਵੀ ਇੱਕ ਵੱਡਾ ਇੱਕ ਤੇ ਉਹਨਾਂ ਵਾਸਤੇ ਡੇਂਜਰ ਹੈਗੀ ਹੈ। ਮੈਸੇਜ ਉਹ ਕਾਫੀ ਉਪਰਾਲੇ ਕੀਤੇ ਗਏ ਅਵੇਅਰનેસ ਪਰ ਹਲੇ ਵੀ ਲੋਕ ਕੋਈ ਤਰਕੀ ਨਹੀਂ ਦਿੰਦੇ। ਦੇਖੋ ਸਭ ਤੋਂ ਮੇਨ ਗੱਲ ਹੈ ਲੋਕਾਂ ਦਾ ਤਾਂ ਸਹਿਯੋਗ ਹਰ ਇੱਕ ਚ ਬਹੁਤ ਜ਼ਰੂਰੀ ਹੈ। ਮੈਂ ਤੁਹਾਡੇ ਮਾਧਮ ਨਾਲ ਸਾਰੇ ਲੋਕਾਂ ਨੂੰ ਇਹ ਰਿਕਵੈਸਟ ਕਰਦਾ ਬੇਨਤੀ ਕਰਦਾ ਇਹ ਜਿਹੜੀ ਚੀਜ਼ ਸਾਡੇ ਇਨਸਾਨੀ ਜੀਵਨ ਨੂੰ ਖਤਰਾ ਪੈਦਾ ਕਰਦੀ ਹੈ ਉਹਦੇ ਨਾਲ ਆਪਾਂ ਕੀ ਖੇਡਣਾ ਹੈ ਤੇ ਕੀ ਉਹ ਨਾਲ ਤੁਸੀਂ ਮਨ ਪਰਚਾਵਾ ਕਰਨਾ ਉਹ ਤਾਂ ਇੱਕ ਤਰ੍ਹਾਂ ਨਾ ਲੋਕਾਂ ਵਾਸਤੇ ਆਪਾਂ ਖੂਪ ਉੱਤਰੇ ਆ ਜਿਹਦੇ ਚ ਸੱਟ ਲੱਗੇ ਬੰਦੇ ਦੀ ਜਾਨ ਜਾ ਸਕਦੀ ਹੈ ਔਰ ਕਿੰਨੀ-ਕਿੰਨੀਆਂ ਹੀ ਇੰਜਰੀਜ਼ ਹੋਈਆਂ ਪਿਛਲੇ ਟਾਈਮ ਚ ਔਰ ਲੋਕਾਂ ਦੀਆਂ ਕੀਮਤੀ ਜਾਨਾਂ ਵੀ ਗਈਆਂ ਸੋ ਦੇ ਸ਼ੌਕ ਆਪਣੇ ਜੂਰੇ ਕਰੋ ਬਟ ਨੋਟ ਐਟ ਦੀ ਕਾਸਟ ਆਫ ਸੋਸਾਇਟੀ ਔਰ ਲੋਕਾਂ ਦੀ ਜਾਨ ਨੂੰ ਖਤਰਾ ਚ ਨਾ